ਦੀ ਤਸਵੀਰ ਹੋ ਰਹੀ ਹੈ। ਸਾਡੇ ਸਰਦਾਰ ਸਵਰਨਜੀਤ ਸਿੰਘ ਜੀ ਔਰ ਬਾਬਾ ਤਰਸੇਮ ਸਿੰਘ ਜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸਾਡੇ ਸਾਬਕਾ ਸਰਪੰਚ ਵੀ ਨੇ, ਔਰ ਨਾਲ ਸਾਡੇ ਰਾਜੂ ਆਸਟ੍ਰੇਲੀਆ ਜੀ ਔਰ ਨੋਨੀ ਧਾਲੀਵਾਲ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਨੌਜਵਾਨ ਵੀਰ ਨਾਲ ਨੇ, ਅਮਨ ਗਿੱਲ ਉਗੀਵਾਲ ਵੀਰ ਸਾਡਾ ਤੇ ਨਾਲ ਸਾਡਾ ਗੁਰਜੀਤ।
ਜਿਨ੍ਹਾਂ ਨੇ ਇਹ ਵੱਡਾ ਮਾਣ ਬਖਸ਼ਣਾ ਵੀਰਾਂ ਨੂੰ। ਅੱਜ ਜਸਕਰਨ ਸਾਡਾ ਵੀ ਸੈਫਲਾਬਾਦ, ਜਿਹਦਾ ਵੱਡਾ ਮਾਣ ਹੋਵੇਗਾ।
ਲੈ ਬਈ ਗੁਰਜੀਤ ਸਿੰਘ, ਇੱਕ ਵਾਰੀ ਤੂੰ ਵੀ ਦੋ ਹੱਥ ਫਤਿਹ ਸਾਂਝੀ ਕਰਦੇ, ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਸਾਰੇ ਨੇੜੇ ਨੇੜੇ ਦੇ ਨਗਰ ਬੜੇ ਮਸ਼ਹੂਰ ਹੈ। ਜ਼ਿਲ੍ਹੇ ਜਲੰਧਰ ਦੀ ਧਰਤੀ, ਤਹਿਸੀਲ ਨਕੋਦਰ ਦੇ ਪਿੰਡ ਨੇ। ਨਕੋਦਰ ਜ਼ਿਲ੍ਹੇ ਦੇ ਨਕੋਦਰ ਪਿੰਡ ਦੇ ਲਾਗਿਓਂ ਆਈ ਹੋਈ ਟੀਮ ਇਸ ਸਮੇਂ ਖੇਡ ਦੇ ਮੈਦਾਨ ਦੇ ਅੰਦਰ ਅੱਜ ਧਾਲੀਵਾਲ ਦੋਨਾਂ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਖੇਡ ਰਹੀ ਹੈ ਤੇ ਰਾਜਵੀਰ
ਇਹ ਰਾਜਵੀਰ, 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 ਅਲੀ ਔਜਲੇ ਨੂੰ ਦੋ ਸੌ ਦੇ ਮਾਣ ਆ ਗਏ ਆ ਰਾਜਵੀਰ ਦੇ ਲਈ। ਰਵੀ ਅਲੀ ਬੱਲੇ ਬੱਲੇ ਆ ਗਿਆ ਅਲੀ ਵੀ। ਇਹ ਰਾਜਵੀਰ ਵੀ ਕਹਿੰਦੇ ਸਿਰਾ ਲਾਈ ਜਾਂਦਾ, ਸਿਰਾ ਲਾਈ ਜਾਂਦਾ। ਨਾਲ ਚੇਅਰਮੈਨ ਖੜਾ ਬਾਈ ਅਮਨਦੀਪ ਸਿੰਘ, ਅੱਜ ਇਹਦੀ ਯਾਰੀ ਕਿਵੇਂ ਰਾਜੇ ਦੇ ਨਾਲ ਹੈ। ਆਹ ਗੋਪੀ ਸਰਪੰਚ ਆ ਗਿਆ ਵਾਲੇ ਨਾਲ ਇਧਰ ਦੀ ਪੁੱਠੀ ਪੁੱਠੀ ਪੁੱਠੀ, ਮੈਂ ਲੱਗਦਾ ਫੇਰ ਤਾਰੀ, ਫੇਰ ਤਾਰੀ, ਫੇਰ ਤਾਰੀ, ਤਾਰੀ ਤੇ ਤਾਰੀ ਹੈ।
ਇਹ ਤਾਰੀ ਹੈ ਮੁੰਡਾ ਸਧਾਰਨ ਜਿਹੇ ਪਰਿਵਾਰ ਦਾ।
ਤੇ ਬਾਈ ਸੰਦੀਪ ਨੇ ਕੱਢਿਆ ਪੰਜ ਸੌ ਦਾ ਨੋਟ।
ਤੇ ਸਮੀਰ ਜੱਫੇ ਲਾਵੇਗਾ ਪੰਜ ਸੌ।
ਸਮੀਰ ਦੇ ਜੱਫੇ ਤੇ ਪੰਜ ਸੌ, ਇਧਰ ਪੰਨੂ ਬਾਈ ਨੇ ਵੀ ਪੰਜ ਸੌ ਲਾਇਆ ਹੈ।
ਬਾਬਾ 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 ਆ ਜਾ ਯਾਰ ਮੇਰਾ ਭਰਾ, ਮਿਹਰਬਾਨੀ ਹੈ।
ਇਧਰ ਇੱਧਰ ਕਬੱਡੀ ਕਬੱਡੀ। ਜ਼ਮੀਨ ਵਿੱਚ ਜੇਕਰ ਬਲ ਹੋਵੇ, ਫਸਲ ਉਗਰੀ ਜਾ ਕੇ ਫੇਰ ਪੈਦਾ। ਚੰਨ ਪੁੰਨਿਆ ਵਾਲਾ ਨੂੰ ਦਿਨ ਚੜ੍ਹੇ ਆਹ ਕਰਦੀ ਮੱਸਿਆ ਪੈਦਾ ਹਨੇਰ ਪੈਦਾ। ਕੀਤੀ ਤਪੱਸਿਆ ਹੋਏ ਜਿਨ੍ਹਾਂ ਮਾਪਿਆਂ ਨੇ, ਘਰ ਪੁੱਤ ਉਹਨਾਂ ਦੇ ਦਲੇਰ ਪੈਦਾ।
ਹੁੰਦੇ ਨੇ ਪਲੇਅਰ ਪੈਦਾ, ਘਰ ਪੁੱਤ ਪੈਦਾ।
ਥਾਪਰ ਦੇ ਵਿਸ਼ਾਲ ਥਾਪਰ ਦੇ ਦੋਸਤ ਮਿੱਤਰ ਪੁੱਜੇ ਆ, ਉਹਨਾਂ ਦਾ ਗਹਿ ਗੜਵਾ ਧੰਨਵਾਦ ਇੱਥੇ ਪੁੱਜਣ ਤੇ। ਬਹੁਤ ਬਹੁਤ ਜੀ ਆਇਆਂ ਨੂੰ।
ਲਾ ਬਈ ਉਧਰ ਬਿੱਟੂ ਭਾਜੀ, ਸੁਖਵਿੰਦਰ ਸਿੰਘ ਸੋਖਾ ਇਟਲੀ, ਰਣਜੀਤ ਸਿੰਘ ਇਟਲੀ ਤੇ ਨਾਲ ਗੁਰਜੀਤ ਧਾਲੀਵਾਲ ਅਮਰੀਕਾ। ਇਹ ਭਰਾ ਕਹਿੰਦੇ ਵੀ ਜਿੰਨੇ ਸਾਬਕਾ ਕਬੱਡੀ ਪਲੇਅਰ ਆ, ਨਿੱਕਾ ਖੋਜੇਵਾਲ, ਸ਼ੱਬਾ ਵਡਾਲਾ, ਪੱਪਾ ਵਡਾਲਾ, ਗੇਲਾ ਫਤਿਹ ਲਾਲ, ਤਰਸੇਮ ਲਾਲ ਕਾਲਾ ਤੇ ਨਾਲ ਹਰੀ ਧਾਲੀਵਾਲ ਤੇ ਨਾਲ ਮਾਣਾ ਧਾਲੀਵਾਲ, ਇਹਨਾਂ ਦਾ ਅੱਜ ਕਿਸੇ ਬੱਚੇ ਦਾ ਜੀਵਨ ਖੁਸ਼ੀਆਂ ਨਾਲ ਭਰ ਜਾਂਦਾ। ਹਾਂ, ਕਬੱਡੀਆਂ ਬਹੁਤ ਵਧੀਆ ਪਾਉਂਦਾ, ਕੰਮ ਕਿਸੇ ਦਾ ਰੁਕਦਾ ਨਹੀਂ ਇੱਥੇ, ਸਭ ਦਾ ਸਰ ਜਾਂਦਾ। ਇੱਕ ਗੇੜਾ ਲਾਵੇਗਾ ਜੋ ਅਸੀਂ ਘਰਦਿਆਂ ਨੂੰ ਦੱਸੀ ਜਾ ਕੇ ਵੀ ਕਿੱਦਾਂ ਬੀਤਦੀ ਹੈ, ਇਹਦਾ ਰੇਡੀਏਟਰ ਵਿੱਚੋਂ ਬੁਲਬੁਲੇ ਨਿਕਲਦੇ, ਉਹ ਗੱਲਬਾਤ ਹੋਈ। ਮੰਗਾ ਫੋਰਮੈਨ ਜੀ, ਮਾਰੀਏ ਤਾੜੀ ਤੇ ਮਾਨ ਸਨਮਾਨ ਵੀ ਜਿਹੜੇ ਆਪਾਂ ਦੱਸ ਵੀ ਜ਼ਰੂਰ ਕਰਾਂਗੇ, ਰੋਜੀ ਰੋਟੀ ਚੱਲਦੀ ਹੈ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ ਜੋ ਅੱਜ ਤੁਹਾਡੇ ਪਿੰਡ ਧਾਲੀਵਾਲ ਦੋਨਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੇਠਾ, ਜੋ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ, ਪਹਿਲਾ ਕਦਮ ਉਠਾਇਆ। ਐਸੀ ਕਿਹੜੀ ਚੀਜ਼ ਸੀ ਜਿਹਨੇ ਤੁਹਾਨੂੰ ਮੋਟੀਵੇਟ ਕੀਤਾ ਟੂਰਨਾਮੈਂਟ ਕਰਾਉਣ ਲਈ?
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਡਾ ਸਭ ਤੋਂ ਜ਼ਿਆਦਾ ਸਾਨੂੰ ਐਨ ਆਰ ਆਈ ਵੀਰਾਂ ਨੇ ਸਹਿਯੋਗ ਕਰਕੇ ਉਹਨਾਂ ਨੇ ਮੋਟੀਵੇਟ ਕੀਤਾ ਕਿ ਟੂਰਨਾਮੈਂਟ ਪਿੰਡ ਕਰਾਓ। ਬਾਕੀ ਸਾਡੇ ਪਿੰਡ ਦੇ ਸਾਰੇ ਸੂਝਵਾਨ, ਉਹਨਾਂ ਨੇ ਵੀ ਸਾਰਿਆਂ ਨੇ ਹੈਲਪ ਕੀਤੀ ਕਿ ਰਲ ਮਿਲ ਕੇ ਕਿ ਸਾਡੇ ਟੂਰਨਾਮੈਂਟ ਕਰਾਉਣਾ ਚਾਹੀਦਾ ਵਾ ਸਾਨੂੰ।
ਅੱਜ ਦਾ ਇਹ ਜੋ ਟੂਰਨਾਮੈਂਟ ਆ, ਕਿਸ ਕਲੱਬ ਵੱਲੋਂ ਕਰਾ- ਕਰਾਇਆ ਜਾ ਰਿਹਾ ਔਰ ਕਿਹੜੇ ਕਿਹੜੇ ਇਨਾਮ ਰੱਖੇ ਗਏ?
ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਸ਼ਹੀਦ ਬਾਬਾ ਨੱਥੂ ਸਿੰਘ ਜੀ ਵੱਲੋਂ ਕਰਾਇਆ, ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ। ਇਹਦੇ ਵਿੱਚ ਫਸਟ ਪ੍ਰਾਈਜ਼ ਰੱਖਿਆ ਇਕਵੰਜਾ ਹਜ਼ਾਰ, ਸੈਕੰਡ ਪ੍ਰਾਈਜ਼ ਇਕਤਾਲੀ ਹਜ਼ਾਰ ਰੱਖਿਆ ਗਿਆ।
ਜੇਕਰ ਗ- ਗੱਲ ਕਰੀਏ ਜਿਵੇਂ ਕਿ ਤੁਹਾਡੇ ਪ- ਪਿੰਡ ਦੇ ਵਿੱਚ ਹੋਲੀ ਦੇ ਲਾਗੇ ਇੱਕ ਹੋਰ ਟੂਰਨਾਮੈਂਟ ਹੋ ਕੇ ਹਟਿਆ ਔਰ ਤੁਸੀਂ ਵੀ ਟੂਰਨਾਮੈਂਟ ਕਰਵਾਇਆ ਕਰਵਾ ਰਹੇ ਹੋ, ਮਤਲਬ ਇਹ ਅਲੱਗ-ਅਲੱਗ ਕਲੱਬ ਵੱਲੋਂ ਕਰਾ ਰਹੇ ਆ ਜਾਂ ਕਿਵੇਂ ਜੀ?
ਜਿਹੜਾ ਪਹਿਲਾ ਟੂਰਨਾਮੈਂਟ ਕਰਾਇਆ ਸੀਗਾ, ਉਹ ਥੋੜਾ ਪੰਚਾਇਤ ਵੱਲੋਂ ਹੋਇਆ ਸੀਗਾ। ਜਿਹੜਾ ਇਹ ਟੂਰਨਾਮੈਂਟ ਆ, ਇਹ ਨਗਰ ਵੱਲੋਂ, ਐਨ ਆਰ I ਵੀਰਾਂ ਵੱਲੋਂ ਸਹਿਯੋਗ ਵੱਲੋਂ ਹੋਇਆ। ਅਗਲੇ ਸਾਲ ਅਸੀਂ ਇਹੋ ਹੀ ਕਰਾਂਗੇ ਵੱਧ ਤੋਂ ਵੱਧ ਕਿ ਸਾਰਾ ਇੱਕੋ ਟੂਰਨਾਮੈਂਟ ਪਿੰਡ ਦੇ ਵਿੱਚ ਹੋਵੇ। ਅੱਜ ਦੇ ਟੂਰਨਾਮੈਂਟ ਘੱਟੋ ਘੱਟ ਸਤਾਰਾਂ ਅਠਾਰਾਂ ਟੀਮਾਂ ਭਾਗ ਲੈ ਰਹੀਆਂ। ਇਹਨਾਂ ਦੇ ਵਿੱਚ ਐਨ ਆਰ I ਵੀਰਾਂ ਦਾ ਵੀ ਸਹਿਯੋਗ ਆ ਜ਼ਿਆਦਾ, ਜਿੱਦਾਂ ਹੁਣ ਕੁਲਦੀਪ ਸਿੰਘ ਯੂ ਐਸ ਏ ਆ, ਪ੍ਰਦੀਪ ਸਿੰਘ ਯੂ ਐਸ ਏ ਆ, ਇਹਨਾਂ ਦਾ ਫਸਟ ਇਹਨਾਂ ਵੱਲੋਂ ਪ੍ਰਾਈਜ਼ ਦਿੱਤਾ ਗਿਆ ਇਕਵੰਜਾ ਹਜ਼ਾਰ। ਸੈਕੰਡ ਪ੍ਰਾਈਜ਼ ਜਸਵੀਰ ਸਿੰਘ ਆ, ਕੈਨੇਡਾ ਵੱਲੋਂ ਵੀ ਦਿੱਤਾ ਗਿਆ ਵਾ ਇਕਤਾਲੀ ਹਜ਼ਾਰ ਦਾ। ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਨਸ਼ਿਆਂ ਨਾਲ ਘਰ ਪੱਟੇ ਜਾਂਦੇ ਆ। ਖੇਡਾਂ ਦੇ ਨਾਲ ਆਪਾਂ ਘਰਾਂ ਦੇ ਮਾਂ ਪਿਓ ਦਾ, ਸਾਰਿਆਂ ਦਾ ਨਾਂ ਰੋਸ਼ਨ ਕਰ ਸਕਦੇ ਆ। ਹੁਣ ਜਿਹੜੀ ਕਬੱਡੀ ਆ, ਪਹਿਲੋਂ ਕਬੱਡੀ ਹੁੰਦੀ ਸੀਗੀ, ਚਲੋ ਆਪਣੇ ਸਾਡੇ ਸਾਡੇ ਖੇਡਦੇ ਹੁੰਦੇ ਸੀ ਸਿਆਣੇ, ਇੰਨਾ ਨਹੀਂ ਸੀ ਹੁੰਗਾਰਾ। ਅੱਜ ਕੱਲ੍ਹ ਕੈਨੇਡਾ ਕਬੱਡੀ ਹੋ ਗਈ ਕਰੋੜਾਂ ਦੀ।
ਬਾਬਾ ਨੱਥੂ ਸ਼ਹੀਦ ਸਿੰਘ ਸਪੋਰਟਸ ਕਲੱਬ ਪਿੰਡ ਧਾਲੀਵਾਲ ਦੋਨਾ ਵੱਲੋਂ ਪਹਿਲਾ ਕਬੱਡੀ ਕੱਪ ਕਰਾਇਆ ਜਾ ਰਿਹਾ ਵਾ। ਬਹੁਤ ਹੀ ਵਧੀਆ ਉਪਰਾਲਾ ਸਾਡੇ ਵੀ ਅਹ, ਨੌਜਵਾਨ ਸਾਥੀਆਂ ਨੇ ਕੀਤਾ, ਜਿਹੜਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਐਨ ਆਰ I ਵੀਰਾਂ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ ਬਹੁਤ ਸਹਿਯੋਗ ਮਿਲਿਆ ਜੀ। ਅਸੀਂ ਉਹਨਾਂ ਦੇ ਬਹੁਤ ਅਤੀ ਧੰਨਵਾਦੀ ਹਾਂ।
ਪਹਿਲਾ, ਦੂਜਾ, ਤੀਜਾ ਇਨਾਮ ਕੀ ਰੱਖਿਆ ਗਿਆ ਹੈ?
ਪਹਿਲਾ ਇਨਾਮ ਜਿਹੜਾ ਓਪਨ ਦੀਆਂ ਟੀਮਾਂ ਨੂੰ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਆ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਆ। ਸੱਤਰ ਕਿਲੋ ਨੂੰ ਵੀ ਵਧੀਆ ਪ੍ਰਾਈਜ਼ ਦੇ ਰਹੇ ਆ ਇੱਕੀ ਪੰਦਰਾਂ ਦਾ ਤੇ ਤਰਵੰਜਾ ਕਿਲੋ ਨੂੰ ਵੀ ਵਧੀਆ ਪ੍ਰਾਈਜ਼ ਦੇ ਰਹੇ ਆ ਨਗਦ ਰਾਸ਼ੀ ਨਾਲ ਤੇ ਪੰਤਾਲੀ ਕਿਲੋ ਵਾਲਿਆਂ ਨੂੰ ਵੀ।
ਵਧਾਈ, ਮੁਬਾਰਕਬਾਦ। ਤੁਹਾਡੇ ਪਿੰਡ ਧਾਲੀਵਾਲ ਦੋਨਾਂ ਦੇ ਵਿੱਚ ਇਹ ਪਹਿਲਾ ਅਜੇਠਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿੰਨਾ ਕੀ ਖੁਸ਼ੀ ਹੈ, ਉਤਸ਼ਾਹ ਹੈਗਾ ਇਹਦਾ ਟੂਰਨਾਮੈਂਟ ਦਾ?
ਧੰਨਵਾਦ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਭਾਈ, ਬਹੁਤ ਸਾਂਭੀ ਨਹੀਂ ਜਾਂਦੀ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਆ। ਇਹ ਮੁੰਡੇ ਦੇਖੋ ਜੀ, ਮੇਰੇ ਛੋਟੇ ਵੀਰ ਹੀ ਆ ਜੀ ਸਾਰੇ, ਹਨਾ ਜੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ ਵੀ ਮੈਨੂੰ ਵੀ ਕਿਹਾ ਸੀ, ਮੈਂ ਵੀ ਸਾਰੇ ਨਗਰ ਨਾਲ ਸਲਾਹ ਕੀਤੀ, ਸਾਰੇ ਨਗਰ ਨੇ ਆਪਣੀ ਜ਼ੁਬਾਨ ਤੇ ਫੁੱਲ ਚੜਾਏ ਜੀ। ਠੀਕ ਆ ਜੀ, ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੋਇਆ। ਸਭ ਤੋਂ ਵੱਡੇ ਦਾ ਟੂਰਨਾਮੈਂਟ ਦਾ ਜਿਹੜੀ ਦੇਣ ਆ ਸਾਡੇ ਪਿੰਡ ਨੂੰ ਟੂਰਨਾਮੈਂਟ ਦੀ ਦੇਣ ਇਹ ਪਲੇਅਰਾਂ ਕਰਕੇ ਆ ਜੀ, ਕਿਉਂਕਿ ਇਹ ਪਲੇਅਰ ਖੇਡਣਗੇ ਤੇ ਟੂਰਨਾਮੈਂਟ ਹੋਊਗਾ ਜੀ। ਜੇ ਪਿੰਡ 'ਚ ਪਲੇਅਰ ਹੀ ਨਹੀਂ ਖੇਡੂਗਾ ਜੀ ਤੇ ਟੂਰਨਾਮੈਂਟ ਕਿੱਥੋਂ ਹੋਊਗਾ ਜੀ?
ਕਿਸ ਚੀਜ਼ ਨੇ ਮੋਟੀਵੇਟ ਕੀਤਾ ਟੂਰਨਾਮੈਂਟ ਕਰਵਾਉਣ ਲਈ?
ਇਹਨਾਂ ਮੁੰਡਿਆਂ ਨੇ ਜੀ, ਵਧੀਆ ਖੇਡਦੇ, ਬਾਹਰ ਸਾਡੇ ਪਿੰਡ ਦਾ ਨਾਂ ਬੋਲਦਾ।
ਠੀਕ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਇੱਥੇ ਪੁੱਜਣ ਤੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਆ ਜਿਹੜੇ
ਬਹੁਤ ਬਹੁਤ ਜੀ ਆਇਆਂ ਨੂੰ।
ਮੈਸੇਜ ਇਹ ਆ ਜੀ, ਨਸ਼ੇ ਨੁਸ਼ਿਆਂ ਤੋਂ ਦੂਰ ਰਹਿ ਕੇ ਮਾਂ ਖੇਡ ਕਬੱਡੀ ਨਾਲ ਜੁੜੋ।
ਧਾਰੀਵਾਲ।
ਮਾਂ ਖੇਡ ਕਬੱਡੀ ਨਾਲ ਨਹੀਂ ਜੁੜਨਾ ਤਾਂ ਕੋਈ ਐਸੀ ਆਪਣੀ ਗੇਮ ਚੁਣੋ ਜਿਹੜੀ ਤੁਹਾਡੀ ਸਿਹਤ ਨੂੰ ਵੀ ਫਿੱਟ ਰੱਖੇ ਤੇ ਤੁਹਾਨੂੰ ਕਾਮਯਾਬ ਵੀ ਬਣਾਵੇ।
ਪਲੇਅਰ ਪੁੱਜੇ ਨੇ, ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।